ਯਾਦ ਰੱਖਿਓ, ਗੱਡੀ ਸਿੱਖਣੀ ਹੈ ਕਿਸੇ ਡਰਾਈਵਰ ਤੋਂ ਸਿੱਖ, ਲੰਗਰ ਬਣਾਉਣਾ ਸਿੱਖਣਾ ਕਿਸੇ ਲਾਂਗਰੀ ਤੋਂ ਸਿੱਖ, ਢੋਲਕ ਵਜਾਉਣੀ ਸਿੱਖਣੀ ਕਿਸੇ ਢੋਲਕਈਏ ਤੋਂ ਸਿੱਖ, ਆ ਚਿਮਟਾ ਵਜਾਉਣਾ ਸਿੱਖਣਾ ਕਿਸੇ ਚਿਮਟਈਏ ਤੋਂ ਸਿੱਖ, ਵਾਜਾ ਵਜਾਉਣਾ ਸਿੱਖਣਾ ਹੈ ਇਹ ਕਿਸੇ ਵਾਜਾ ਵਜਾਉਣ ਵਾਲੇ ਤੋਂ ਸਿੱਖ, ਰਾਗ ਸਿੱਖਣਾ ਕਿਸੇ ਰਾਗੀ ਤੋਂ ਸਿੱਖ, ਇੱਥੇ ਤੱਕ ਵੀ ਕਹਿ ਦਿਆਂ ਪਾਠ ਸਿੱਖਣਾ ਹੈ ਕਿਸੇ ਪਾਠੀ ਤੋਂ ਸਿੱਖ, ਕਥਾ ਸਿੱਖਣੀ ਹੈ ਕਿਸੇ ਕਥਾਵਾਚਕ ਤੋਂ ਸਿੱਖ, ਕੀਰਤਨ ਸਿੱਖਣਾ ਹੈ ਕਿਸੇ ਕੀਰਤਨੀਏ ਤੋਂ ਸਿੱਖ, ਗਾਉਣਾ ਸਿੱਖਣਾ ਹੈ ਕਿਸੇ ਗਾਉਣ ਵਾਲੇ ਤੋਂ, ਸੰਗੀਤਕਾਰ ਤੋਂ ਸਿੱਖ। ਪਰ ਜੇ ਪ੍ਰੇਮ ਸਿੱਖਣਾ ਹੈ, ਉਹ ਤੈਨੂੰ ਗੁਰੂ ਨਾਲ ਪਿਆਰ ਕਰਨ ਵਾਲਾ ਪ੍ਰੇਮੀ ਸਿਖਾਏਗਾ। ਪ੍ਰੇਮ ਜ਼ਿੰਦਗੀ ਬਦਲ ਦਿੰਦਾ। ਵੇਖੋ, ਪ੍ਰੇਮ ਕਰਦਾ ਹੈ, ਕਰਦਾ ਕ੍ਰਿਸ਼ਨ ਜੀ ਨੂੰ ਹੈ। ਹੁਣ ਤੂੰ ਕਹਿ ਵੀ ਮੈਂ ਤੇ ਗੁਰੂ ਨਾਨਕ ਨੂੰ ਮੰਨਦਾ ਬਈ, ਮੈਂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਾ ਬੰਦਾ, ਮੈਂ ਕਬੀਰ ਸਾਹਿਬ ਦੇ ਉਹਨਾਂ ਨੂੰ ਪਿਆਰ ਕਰਦਾ। ਪਰ ਤੂੰ ਇਹ ਵੇਖ ਲੈ ਵੀ ਜੇ ਕੋਈ ਰਾਧਾ ਪ੍ਰੇਮੀ ਵੀ ਹੈਗਾ ਨਾ, ਰਾਧਾ ਰਾਧਾ ਕਰਦਾ, ਕੋਈ ਕ੍ਰਿਸ਼ਨ ਕ੍ਰਿਸ਼ਨ ਕਰਦਾ, ਕੋਈ ਰਾਮ ਰਾਮ ਕਰਦਾ, ਜੇ ਉਹ ਪ੍ਰੇਮੀ ਹੈ, ਪਿਆਰ ਕਰਦਾ ਹੈ, ਤੇ ਬਸ ਉਹਦੇ ਤੋਂ ਪਿਆਰ ਕਰਨਾ ਸਿੱਖ ਲੈ। ਜਿਹੜਾ ਅੱਗੇ ਉਹਨੇ ਰਾਧਾ ਨੂੰ ਰੱਖਿਆ, ਤੂੰ ਗੁਰੂ ਨਾਨਕ ਨੂੰ ਰੱਖ ਲੈ, ਤੂੰ ਕਲਗੀਧਰ ਪਾਤਸ਼ਾਹ ਨੂੰ ਰੱਖ ਲੈ, ਪਰ ਪ੍ਰੇਮ ਤੇ ਕਰਨਾ। ਪ੍ਰੇਮ ਦੇ ਵਿੱਚ ਇੱਕ ਮਸਤੀ ਹੁੰਦੀ ਹੈ, ਪ੍ਰੇਮ ਵਿੱਚ ਇੱਕ ਲੋਰ ਹੁੰਦਾ ਹੈ। ਆ ਜਿਹੜੇ ਬੰਦੇ ਸਾਡੇ 'ਚ ਕਹਿੰਦੇ ਆ ਮੇਰਾ ਮਰਨ ਨੂੰ ਜੀ ਕਰਦਾ ਹੈ, ਇਹਦੀ ਜ਼ਿੰਦਗੀ 'ਚੋਂ ਪ੍ਰੇਮ ਮਰ ਗਿਆ। ਪ੍ਰੇਮ ਵਾਲਾ ਜਦੋਂ ਜਿੰਨਾ ਪ੍ਰੇਮ ਘੱਟ ਹੋਵੇ, ਜ਼ਿੰਦਗੀ 'ਚ ਲੋਰ ਘੱਟ ਹੁੰਦਾ, ਜ਼ਿੰਦਗੀ ਜਿਉਣ ਦਾ ਸਵਾਦ ਘਟ ਜਾਂਦਾ ਹੈ। ਗੁਰਮੁਖਾ, ਰਾਧਾ ਦਾ ਪ੍ਰੇਮੀ ਬਣ, ਪਰ ਪ੍ਰੇਮੀ ਬਣੀਂ, ਪਖੰਡੀ ਨਾ ਬਣੀਂ। ਰਾਮ ਜੀ ਨੂੰ ਮੰਨ ਲੈ, ਪਰ ਪ੍ਰੇਮੀ ਬਣੀਂ ਰਾਮ ਜੀ ਦਾ, ਭਗਤ ਬਣੀਂ, ਪਖੰਡੀ ਨਾ ਬਣੀਂ। ਗੁਰੂ ਨਾਨਕ ਦਾ ਬਣ, ਪ੍ਰੇਮੀ ਬਣੀਂ। ਦਸ਼ਮੇਸ਼ ਪਿਤਾ ਦਾ ਬਣ, ਪਰ ਪ੍ਰੇਮੀ ਬਣੀਂ, ਪਖੰਡੀ ਨਾ ਬਣੀਂ। ਪ੍ਰੇਮ ਹੋਵੇ ਮਨ ਵਿੱਚ, ਤੂੰ ਭਰਿਆ ਭਰਿਆ ਹੋਵੇਂ, ਤੇਰੇ ਵਿੱਚ ਇੱਕ ਚਮਕ ਹੋਵੇ ਪ੍ਰੇਮ ਦੀ। ਸਬਜੈਕਟ ਕੌਣ ਹੈ, ਅੱਗੇ ਵਾਲਾ ਕੌਣ ਹੈ, ਇਹ ਮਾਇਨੇ ਨਹੀਂ ਰੱਖਦਾ, ਤੇਰਾ ਪ੍ਰੇਮੀ ਹੋਣਾ ਮਾਇਨੇ ਰੱਖਦਾ। ਇਹ ਦੱਸੋ, ਸਵਾਦ ਖਾਣੇ ਵਿੱਚ ਹੁੰਦਾ ਹੈ ਕਿ ਭੁੱਖ 'ਚ? ਸਵਾਦ ਬੋਲ ਕੇ ਦੱਸੋ, ਖਾਣੇ ਵਿੱਚ ਹੁੰਦਾ ਹੈ ਕਿ ਭੁੱਖ 'ਚ? ਬੋਲੋ, ਭੁੱਖ 'ਚ, ਖਾਣੇ 'ਚ ਨਹੀਂ ਹੁੰਦਾ। ਤੈਨੂੰ ਪੀਜ਼ਾ ਸਵਾਦ ਲੱਗਦਾ ਹੈ, ਲਿਆ ਦਿੰਨੇ ਆ।